ਇਹ ਤਾਂ ਸਾਨੂੰ ਰਾਤ ਵੀ ਬੰਦਿਆਂ ਨੂੰ ਰੁਕਣਾ ਪੈਂਦਾ ਹੈ। 12, 1, 2 ਵੱਜ ਜਾਂਦੇ ਨੇ।
ਹੈਲੋ।
ਇਹ ਇੱਥੋਂ ਤਾਂ ਚੱਲਾ ਵੇ ਡਰੇਨ ਨਹੀਂ ਅੱਪੜ ਜਾਣੇ, ਪਿੱਛੇ ਪਾਣੀ ਬਾਹਰ ਵੀ ਪਿਛਲੇ ਇਵੇਂ ਗਿਆ ਹੈ।
ਵੀ ਇੱਥੋਂ ਪਾਣੀ ਪਾਣੀ ਮਾਰ ਕਰਦਾ ਸਾਨੂੰ।
ਜੇ ਇੱਥੋਂ ਟੁੱਟ ਗਿਆ ਨਹੀਂ ਸਾਡਾ ਪਿੰਡ ਵੀ ਰਗੜਾ ਜਾਣੇ ਸਾ।
ਇੱਥੇ ਜੇ
ਮਾਰ ਸੋਨਾ ਤੱਕ ਜਾਂਦੀ ਹੈ, ਮਾਰ ਪੈਂਦੀ ਹੈ।
ਠੀਕ ਹੈ।
ਡਰੈਨ ਤੱਕ ਜਾਂਦੀ ਹੈ।
ਡਰੇਨ ਤੇ ਪਿਛਲੇ ਗਿਆ ਸੀ ਪਾਣੀ ਵਾਪਸ।
ਚਲੋ, ਤੁਹਾਨੂੰ ਇੱਕ ਮਸ਼ੀਨ ਦਿੰਨੇ ਆ।
ਸਰ, ਉਹ ਤਾਂ ਕਹਿੰਦਾ ਪਹਿਲੇ ਵਾਲੀ ਪੇਮੈਂਟ ਸਾਡੀ ਖੜੀ ਹੈ।
ਕੀ ਕੀ?
ਆ ਮੇਰੇ ਪੁੱਤਰਾਂ ਦੀ ਬੰਨ ਆ, ਸਰਪੰਚ ਸਾਡੇ ਖੜੇ ਰੀਆਂ ਤੇ ਥੋੜਾ ਜਿਹਾ ਨਾ ਐਤਕੀ ਇਹਨਾਂ ਨੂੰ ਕੰਮ ਕਰ ਤੇ ਵਿਖਾਓ।
ਠੀਕ ਠੀਕ। ਹੈਲੋ। ਹਾਂਜੀ। ਅੱਛਾ।
ਤੇਰਾ ਗੱਲ ਕਰਾ।
ਹਾਂਜੀ ਹਾਂਜੀ। ਜ਼ਿੰਮੇਵਾਰੀ।
ਹਾਂਜੀ, ਕਿਵੇਂ ਹੋ? ਇਹਦੇ ਜੇਸੀਬੀ ਭੇਜੋ ਯਾਰ, ਪੈਸੇ ਮੇਰੇ ਕੋਲ ਲੈ ਲਓ ਜਿੰਨੇ ਲੱਗਦੇ। ਹਾਂ, ਬਸ ਠੀਕ ਹੈ ਨਾ, ਭੇਜੋ।
3 ਦਿਨ ਤੋਂ
ਸੋਨੂ ਦੀ
ਯਾਰ ਚਾਰ
ਲੋਕਲ ਖੜੀ ਸਾਡੇ ਫਿਰ ਪਤਾ ਕੱਲ ਨੂੰ ਕੰਮ ਕੱਲ ਨੂੰ ਕੰਮ ਲੋੜ ਪੈਂਦਾ, ਇਹ ਵੀ ਕੰਮ ਦਿੰਦਾ ਅਗਲਾ ਅੱਜ ਬਾਹਰੋਂ ਮੰਗਾਣੇ।
ਹੋਰ ਦੱਸੋ, ਤੇਲ?
ਡੀਜ਼ਲ ਦਾ ਪ੍ਰਬੰਧ।
ਡੀਜ਼ਲ ਤੁਸੀਂ ਕੋਈ ਨਹੀਂ ਆ ਲੈ ਆਓ ਇੱਕ ਵਾਰੀ ਤੇ ਬਾਕੀ ਉੱਥੋਂ ਚੱਕ ਲਓ ਡੀਜ਼ਲ।
ਠੀਕ ਹੈ।
ਆਪਣਾ ਸੰਗੀਤ ਵਾਲਾ ਹੈਗਾ ਨਾ?
ਠੀਕ ਹੈ।
ਸੰਗੀਤ ਪੰਪ ਵਾਲਾ।
ਹਾਂ।
ਹੋਰ ਜ਼ਿਆਦਾ ਨੀਵਾਂ ਥਾਂ ਹੈ ਨਾ ਜਿਹੜਾ, ਇਹਨਾਂ 4 ਫੁੱਟ ਪਾਣੀ ਚੱਕਣਾ ਹੈ। ਇਹ ਤਾਂ ਅੱਗੇ ਟੁੱਟਿਆ ਸੀ ਨਾ ਪਿਛਲੀ ਵਾਰ ਇੱਥੋਂ, ਪਿਛਲੀ ਵਾਰ ਪਤਾ ਹੈ ਪਾਣੀ।
ਹਾਂਜੀ ਐਮਐਲ ਸਾਹਿਬ, ਪਿੰਡ ਮੁਹਾਰ ਖੀਵਾ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ ਜੀ ਮੁਹਾਰ ਖੀਵੇ ਦੇ?
ਦੇਖੋ, ਪਹਿਲਾਂ ਅਸੀਂ ਹੁਣ ਜਾ ਕੇ ਆਏ ਹਾਂ ਪਿੰਡ ਮੁਹਾਰ ਜਮਸ਼ੇਰ ਔਰ ਨਾਲ ਹੀ ਸਾਡਾ ਪਿੰਡ ਮੁਹਾਰ ਖੀਵਾ, ਮੁਹਾਰ ਸੋਨਾ, ਭਵਾਨੀ। ਇਹ ਦੇਖ ਸਕਦੇ ਹਾਂ ਆਪਾਂ, ਇੱਧਰ ਤਾਰਾਂ ਦੇ ਉਸ ਸਾਈਡ ਪਾਕਿਸਤਾਨ ਹੈ, ਜਿਹੜਾ ਸਤਲੁਜ ਦਰਿਆ ਵਹਿ ਰਿਹਾ ਹੈ। ਔਰ ਇੱਧਰ ਜਿਹੜਾ ਸਾਡੇ ਅਸੀਂ ਪਿੰਡਾਂ ਨੂੰ ਬਚਾਉਣ ਲਈ ਸਾਡੇ ਜਿਹੜੇ ਸਾਰੇ ਪਿੰਡ ਵਾਸੀ, ਸਾਡੇ ਸਰਪੰਚ ਸਾਹਿਬਾਨ, ਸਾਡੀਆਂ ਪੰਚਾਇਤਾਂ, ਸਾਰੇ ਸਾਡੇ ਲੋਕ ਅਸੀਂ ਰਲ ਮਿਲ ਕੇ ਇੱਧਰ ਪਾਣੀ ਨਾ ਜਾਵੇ, ਇਹ ਜਿਹੜਾ ਅਸੀਂ ਇੱਕ ਤਰ੍ਹਾਂ ਦਾ ਬੰਨ ਬਣਾ ਰਹੇ ਹਾਂ ਔਰ ਕੁਝ ਹੱਦ ਤੱਕ ਇਹ ਬੰਨ ਜਿਹੜਾ ਬਣ ਚੁੱਕਿਆ ਹੈ ਔਰ ਬਚਤ ਹੋ ਰਹੀ ਹੈ। ਜੇ ਪਾਣੀ ਵੱਧਦਾ ਤੇ ਇਸ ਬੰਨ ਨੂੰ ਹੋਰ 2-3 ਦਿਨ ਲਗਾ ਕੇ ਅਸੀਂ ਮਜ਼ਬੂਤ ਕਰਾਂਗੇ ਔਰ ਜੋ ਵੀ ਕਿਸੇ ਤਰ੍ਹਾਂ ਦੀ ਲੋੜ ਦੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਪੈਂਦੀ ਹੈ ਤਾਂ ਮੈਂ ਹਰ ਸਮੇਂ ਇਹਨਾਂ ਦੇ ਨਾਲ ਖੜ੍ਹਾ। ਅੱਜ ਵੀ ਮੈਨੂੰ ਇਹਨਾਂ ਦੱਸਿਆ ਕਿ ਜੇਸੀਬੀ ਮਸ਼ੀਨ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ, ਤਾਂ ਨਾਲ ਦੀ ਨਾਲ ਹੁਣੇ ਅਸੀਂ ਜੇਸੀਬੀ ਵੀ ਪ੍ਰੋਵਾਈਡ ਕਰਵਾਤੀ ਹੈ ਔਰ ਡੀਜ਼ਲ ਲਈ ਇਹਨਾਂ ਨੂੰ ਜਿਹੜਾ ਕਿਹਾ ਕਿ ਹੁਣ ਦੇ ਕੇ ਵੀ ਮੈਂ ਚੱਲਿਆ ਕੁਝ, ਔਰ ਇਹਨਾਂ ਨੂੰ ਕਿਹਾ ਜਾ ਕੇ ਮੇਰੀ ਉੱਥੇ ਜਿਹੜਾ ਪੈਟਰੋਲ ਪੰਪ ਤੇ ਗੱਲ ਕਰਾ ਦੇਣ, ਜਿੰਨਾ ਡੀਜ਼ਲ ਚਾਹੀਦਾ, ਜਿੰਨਾ ਲੱਗਦਾ ਹੈ, ਇਹਨਾਂ ਸਾਰਿਆਂ ਦੇ ਡੀਜ਼ਲ ਵੀ ਦੇਵਾਂਗੇ, ਜਿਹਦੇ ਨਾਲ ਸਾਡਾ ਜਿਹੜਾ ਬੰਨ ਹੈ ਇਹ ਪੱਕਾ ਹੋ ਜੇ। ਔਰ ਇਹ ਜਿਹੜੇ ਸਾਡੇ ਪਿੰਡ ਨੇ, ਚਾਹੇ ਮੁਹਾਰ ਸੋਨਾ, ਮੁਹਾਰ ਖੀਵਾ, ਭਵਾਨੀ, ਇਹ ਸਾਰੇ ਪਿੰਡਾਂ ਦੇ ਲੋਕ ਜਿਹੜੇ ਇਹਨਾਂ ਨੂੰ ਬਚਾਇਆ ਜਾ ਸਕੇ। ਔਰ ਸਾਰੇ ਸਾਡੇ ਸਾਥੀ, ਸਾਡੇ ਲੋਕ, ਮੈਂ ਆਪ ਇਹਨਾਂ ਦਾ ਸੇਵਾਦਾਰ ਹਾਂ, ਬੱਚਾ। ਜਦੋਂ ਵੀ ਲੋੜ ਪੈਂਦੀ ਹੈ ਮੈਨੂੰ, ਜਦੋਂ ਵੀ ਇਹ ਆਵਾਜ਼ ਮਾਰਦੇ ਨੇ, ਮੈਂ ਨਾਲ ਦੀ ਨਾਲ ਪਹੁੰਚ ਜਾਂਦਾ ਔਰ ਹਰ ਸਮੇਂ ਇਹਨਾਂ ਦੇ ਨਾਲ ਖੜਦਾ। ਪਹਿਲਾਂ ਵੀ ਜਿਹੜਾ 2023 ਦੇ ਵਿੱਚ ਹੜ੍ਹ ਆਇਆ ਸੀ, 1.5-2 ਮਹੀਨਾ ਬਹੁਤ ਸਾਰਾ ਪਾਣੀ ਸੀ, ਮੈਂ ਇਹਨਾਂ ਲੋਕਾਂ ਦੇ ਵਿੱਚ ਰਹਿ ਕੇ ਇਹਨਾਂ ਦਾ ਜਿਹੜੀ ਮੁਸੀਬਤ ਸਾਡੇ ਕੋਲ ਆਈ ਸੀ, ਅਸੀਂ ਇਕੱਠਿਆਂ ਹੀ ਉਹ ਮੁਸੀਬਤ ਦਾ ਜਿਹੜਾ ਸਾਹਮਣਾ ਕੀਤਾ ਸੀ। ਔਰ ਅੱਜ ਵੀ ਜੇ ਕੋਈ ਮੁਸੀਬਤ ਆਈ, ਅਸੀਂ ਰਲ ਮਿਲ ਕੇ ਇਕੱਠੇ ਉਸ ਮੁਸੀਬਤ ਦਾ ਸਾਹਮਣਾ ਕਰ ਰਹੇ ਹਾਂ। ਔਰ ਇਹਨਾਂ ਸਾਰਿਆਂ ਨੂੰ ਫਿਰ ਵਿਸ਼ਵਾਸ ਦਿਵਾਉਣਾ ਕਿ ਸਾਰਿਆਂ ਦੇ ਮੈਂ ਨਾਲ ਖੜਾ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਕੋਈ ਜਿਹੜੀ ਇਹ ਮੁਸ਼ਕਲ ਨਹੀਂ ਆਉਣ ਦਿੰਦੇ ਜੀ।
ਹਾਂਜੀ ਸਰਪੰਚ ਸਾਹਿਬ, ਅੱਜ ਐਮਐਲਏ ਸਾਹਿਬ ਤੁਹਾਡੇ ਪਿੰਡ ਪਹੁੰਚੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਐਮਐਲ ਸਾਹਿਬ ਪਹੁੰਚਿਆ ਸਾਡੇ ਕੋਲ 4-5 ਦਿਨ ਪਹਿਲਾਂ ਹੀ ਪਹੁੰਚਿਆ। ਉਸ ਟਾਈਮ ਪਾਣੀ ਬਹੁਤ ਘੱਟ ਸੀ ਤੇ ਹੁਣ ਪਹੁੰਚੇ ਆ। ਹੁਣ ਵੀ ਸਾਨੂੰ ਬੰਨ ਦੀ ਜ਼ਿਆਦਾ ਦਿੱਕਤ ਹੈਗੀ ਸੀ। ਹੁਣ ਵੀ ਸਾਨੂੰ ਬੰਨ ਦੀ ਦਿੱਕਤ ਹੈਗੀ ਸੀ, ਅਸੀਂ ਬੰਨ ਬੰਨਣ ਲੱਗੇ ਹੋਏ ਆ ਤੇ ਐਮਐਲ ਸਾਹਿਬ ਸਾਡੀ ਬਹੁਤ ਮਦਦ ਕੀਤੀ ਜਾਂਦੇ ਆ। ਜੇਸੀਬੀ ਭੇਜੀ ਆ, ਪਹਿਲੇ ਵੀ ਭੇਜੀ ਆ, ਹੁਣ ਵੀ ਭੇਜਦੇ ਜਾਂਦੇ ਆ। 3-4 ਦਿਨ ਵਾਸਤੇ ਕਹਿੰਦੇ ਰੱਖੋ ਤੁਸੀਂ ਬੰਨ ਨੂੰ, ਕਾਮਯਾਬ ਰੱਖੋ, ਜਿੰਨਾ ਵੀ ਖਰਚਾ ਹੁੰਦਾ ਮੈਂ ਖੁਦ ਕਰਾਂਗਾ। ਦਿਲ ਖੋਲ੍ਹ ਕੇ ਸੇਵਾ ਵੀ ਸਾਡੀ ਕੀਤੀ ਜਾਂਦੇ ਆ।
ਤੁਸੀਂ ਕੋਈ ਹੋਰ ਲੀਡਰ ਵੀ ਇੱਥੇ ਪਹੁੰਚਿਆ ਤੁਹਾਡੇ ਨਾਲ ਹੜ੍ਹ ਦੇ ਵਿੱਚ ਜਾਂ ਇਹ ਜੋ ਮਾਹੌਲ ਬਣਿਆ?
ਹੋਰ ਅਜੇ ਤੀਕਣ ਤਾਂ ਨਹੀਂ ਪਹੁੰਚਿਆ ਜੀ ਕੋਈ ਵੀ। ਐਮਐਲ ਸਾਹਿਬ ਵੀ ਪਹੁੰਚੇ ਆ, ਇੱਕ ਡੀਸੀ ਸਾਹਿਬ ਆਏ ਆ 4-5 ਦਿਨ ਪਹਿਲੇ, ਉਹ ਵੀ ਹੋ ਕੇ ਚਲੇ ਗਏ ਆ।
ਜਦੋਂ 2023 ਵਿੱਚ ਹੜ੍ਹ ਆਇਆ ਸੀ, ਉਦੋਂ ਵੀ ਐਮਐਲਏ ਸਾਹਿਬ ਤੁਹਾਡੇ ਵਿੱਚ ਰਹੇ ਸੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਉਸ ਟਾਈਮ ਵੀ ਐਮਐਲ ਸਾਹਿਬ ਨੇ ਸਾਡੀ ਬਹੁਤ ਸੇਵਾ ਕੀਤੀ, ਜਿੰਨੀ ਵੀ ਮਦਦ ਹੋ ਸਕਦੀ ਉਨੀ ਹੀ ਕੀਤੀ ਹੈ। ਪੂਰਾ ਦਿਨ ਰਾਤ ਸਾਡੇ ਨਾਲ ਰਿਹਾ ਜੀ। ਕਿਸ ਟਾਈਮ ਵੀ ਬੁਲਾਉਂਦੇ ਸੀ, ਉਸ ਟਾਈਮ ਹਾਜ਼ਰ ਖੜਾ ਹੁੰਦਾ ਸੀ। ਸਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਹੁੰਦੀ ਸੀ, ਬਿਲਕੁਲ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਨਾਲ ਹੀ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਐਮਐਲਏ ਸਾਹਿਬ ਆਏ ਆ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਐਮਐਲਏ ਸਾਹਿਬ ਬਹੁਤ ਹੀ ਮਿਹਨਤ ਕਰ ਰਹੇ ਆ, ਬਹੁਤ ਚੰਗਾ ਲੋਕਾਂ ਨਾਲ ਤਾਲਮੇਲ ਕਰ ਰਿਹਾ, ਜਿੱਥੇ ਲੋੜ ਹੈ ਉੱਥੇ ਜੇ ਪਹੁੰਚ ਰਹੇ ਆ, ਜਿੱਥੇ ਡੀਜ਼ਲ ਦੀ ਲੋੜ ਡੀਜ਼ਲ ਪ੍ਰੋਵਾਈਡ ਕਰ ਰਹੇ ਆ, ਔਰ ਕਿਸੇ ਚੀਜ਼ ਦੀ ਲੋੜ ਹੈ ਉਹ ਪ੍ਰੋਵਾਈਡ ਕਰ ਰਿਹਾ, ਮੌਕੇ 'ਤੇ ਹੀ ਕਰ ਰਿਹਾ ਜੀ। ਬਹੁਤ ਬਹੁਤ ਮਿਹਰਬਾਨੀ ਐਮਐਲਏ ਸਾਹਿਬ ਦੀ ਔਰ ਆਮ ਆਦਮੀ ਪਾਰਟੀ ਦੀ।